ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ happy boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੀਆਂ ਕਿ 21 ਇੰਚ ਬ੍ਰੈਸਟ ਦੀਆਂ ਕਾਟਾਂ ਦੱਸਾਂਗੇ। ਜਿਹੜੀ 21 ਇੰਚ ਬ੍ਰੈਸਟ ਦੀਆਂ ਕਾਟਾਂ ਨੇ ਕਿ ਉਹ ਆਪਾਂ ਨੇ ਕਿਵੇਂ ਪਾਉਣੀਆਂ ਨੇ। ਪਹਿਲਾਂ ਆਪਾਂ ਚੰਗੀ ਤਰ੍ਹਾਂ ਕਮੀਜ਼ ਨੂੰ ਵਿਛਾ ਕੇ ਰੱਖਾਂਗੇ। ਜਿਹੜਾ ਬੈਕ ਸਾਈਡ ਆਪਾਂ ਪੱਲਾ ਜ਼ਿਆਦਾ ਲੈਂਦੇ ਹੁੰਦੇ ਹਾਂ ਕਮੀਜ਼ ਦਾ, ਉਹ ਆਪਾਂ ਪਿੱਛੇ ਰੱਖਾਂਗੇ ਤੇ ਛੋਟਾ ਪੱਲਾ ਜਿਹੜਾ ਅੱਧਾ ਇੰਚ ਉਹ ਆਪਾਂ ਮੂਹਰੇ ਰੱਖਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਵਿਛਾ ਲਿਆ ਵਾ। ਇਸ ਤਰ੍ਹਾਂ ਹੀ ਆਪਾਂ ਅੱਗੇ ਵਾਲਾ ਪੱਲਾ ਵਿਛਾਵਾਂਗੇ। ਵਿਛਾਉਣ ਤੋਂ ਬਾਅਦ ਹਾਂਜੀ, ਅੱਗੇ ਵਾਲਾ ਪੱਲਾ ਆਪਾਂ ਨੇ ਵਿਛਾ ਲਿਆ ਗਾ। ਤੇ ਹੁਣ ਜਿਹੜਾ ਆਪਾਂ 21 ਇੰਚ ਬ੍ਰੈਸਟ ਦੀਆਂ ਕਾਟਾਂ ਪਾਵਾਂਗੇ। ਜਿਹੜੇ ਇਹਨਾਂ ਦੀ ਬ੍ਰੈਸਟ ਆ ਉਹ 21 ਇੰਚ ਆ, ਕਮਰ ਇਹਨਾਂ ਦੀ 19.5 ਇੰਚ ਆ, ਹਿੱਪ ਇਹਨਾਂ ਦੀ 22.5 ਇੰਚ ਆ। ਇੱਥੋਂ ਆਪਾਂ ਇਹਨਾਂ ਦਾ ਤੀਰਾ ਲਵਾਂਗੇ 6.25, ਕਿਉਂਕਿ ਇਹਨਾਂ ਦਾ ਬੈਕ ਨੈਕ ਆ ਜਿਹੜਾ ਉਹ ਇਹਨਾਂ ਦਾ 5.75 ਇੰਚ ਤਿਆਰ ਆ, ਇਸ ਕਰਕੇ ਆਪਾਂ ਤੀਰਾ 6.25 ਲਵਾਂਗੇ। ਇੱਧਰੋਂ ਆਪਾਂ 7.5, ਛਾਤੀ ਇਹਨਾਂ ਦੀ ਹੈਗੀ 21 ਇੰਚ, ਆਪਾਂ ਇੱਥੋਂ ਲਵਾਂਗੇ 10.5 ਤੇ ਇਹਨਾਂ ਦੀ ਕਮਰ ਆਪਾਂ ਲਵਾਂਗੇ 14 ਇੰਚ ਤੋਂ। ਉਦੋਂ ਬਾਅਦ ਆਪਾਂ 21, 21.5 ਤੇ ਨਿਸ਼ਾਨੀ ਲਾਵਾਂਗੇ। ਇਹ ਹੋ ਗਈ ਆਪਣੀ ਸਿੱਧੀਆਂ ਨਿਸ਼ਾਨੀਆਂ। ਜਿਹੜੀ ਇਹਨਾਂ ਦੀ ਕਮਰ ਆ ਗਈ ਉਹ 19.5 ਆ, ਇੱਥੋਂ 9.75 ਲਵਾਂਗੇ। ਜਿਹੜੀ ਇਹਨਾਂ ਦੀ ਹਿੱਪ ਆ ਗਈ ਉਹ 22.5 ਆ, ਇੱਥੋਂ ਆਪਾਂ 11.25 ਲਵਾਂਗੇ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਮਿਲਾ ਦੇਵਾਂਗੇ। ਬਸ ਆਪਾਂ 2-2 2.5-2.5 ਇੰਚ ਦਾ ਡਿਸਟੈਂਸ ਵਿੱਚ ਗੈਪ ਰੱਖਾਂਗੇ ਤਾਂ ਕਿ ਆਪਣਾ ਜਿਹੜਾ ਸਿਲਾਈ ਦੇ ਵਿੱਚ ਆਉਣਾ ਉਹ ਆਪਾਂ ਨੂੰ ਦਿੱਕਤ ਨਾ ਕਰੇ। ਜਿਹੜੀ ਇਹਨਾਂ ਦੀ ਬੈਕ ਵਾਲੀ ਕਾਟ ਆ ਉਹ ਆਪਾਂ 2.5 ਇੰਚ ਤੇ ਲਵਾਂਗੇ। ਜਿਹੜੀ ਇਹਨਾਂ ਦੀ ਅਗਲੀ ਇੰਚ ਵਾਲੀ ਕਾਟ ਆ ਗਈ ਉਹ ਆਪਾਂ ਇੰਚ ਤੇ ਲਵਾਂਗੇ। ਜਿਹੜੀ ਬੈਕ ਇੰਚ ਵਾਲੀ ਕਾਟ ਆ ਉਹ ਆਪਾਂ 2.5 ਇੰਚ ਤੇ ਪਾਵਾਂਗੇ ਤੇ ਅਗਲੀ ਇੰਚ ਤੇ ਪਾਵਾਂਗੇ ਤੇ ਇਹਨੂੰ ਕਟਿੰਗ ਕਰ ਦੇਵਾਂਗੇ। ਤੇ ਪਹਿਲਾਂ ਆਪਾਂ ਮੋਢਾ ਨਾਪ ਲਵਾਂਗੇ ਇਹਨਾਂ ਦਾ। ਇਹਨਾਂ ਦਾ ਮੋਢਾ 10 ਇੰਚ ਤਿਆਰ ਰਹਿੰਦਾ ਵਾ। ਇਸ ਤਰ੍ਹਾਂ ਆਪਾਂ ਇਹਨੂੰ ਕਟਿੰਗ ਕਰ ਦੇਵਾਂਗੇ।
ਮੂਹਰਲੀ ਸਾਈਡ ਆਪਾਂ ਜਿਹੜੀ ਅਗਲੇ ਪੱਲੇ ਦੀ ਕਾਟ ਆ ਉਹ ਪਾਵਾਂਗੇ। ਉਹ ਕੱਟ ਪਾਉਣ ਤੋਂ ਬਾਅਦ ਆਪਾਂ ਮੂਹਰਲੇ ਪੱਲੇ ਦੀ ਜਿਹੜੀ ਡੂੰਘਾਈ ਵਾਲੀ ਕਾਟ ਪਾਉਣੀ ਹੁੰਦੀ ਉਹ ਪਾਵਾਂਗੇ। ਉਹ ਕੱਟ ਵੀ ਆਪਾਂ ਨੇ ਪਾ ਲਈ ਆ। ਜਿਹੜੀ ਇਹਦੀ ਆਪਾਂ ਨੇ ਲੰਬੀ ਪਲੋਈ ਦੀ ਨਿਸ਼ਾਨੀ ਲਾਉਣੀ ਆ, ਆਪਾਂ 11.5 ਤੇ ਲਾਵਾਂਗੇ। ਇੱਧਰੋਂ ਆਪਾਂ 3.5 ਰੱਖਾਂਗੇ, ਇੱਧਰੋਂ ਆਪਾਂ 6.75 ਰੱਖਾਂਗੇ, ਇੱਧਰ ਨੂੰ ਵੀ ਆਪਾਂ 3.5 ਰੱਖਾਂਗੇ, ਇੱਧਰ ਨੂੰ 2.25 ਰੱਖਾਂਗੇ ਆਪਾਂ, ਇੱਧਰੋਂ ਵੀ ਆਪਾਂ 2.25 ਰੱਖਾਂਗੇ, ਇੱਥੋਂ ਵੀ ਆਪਾਂ 2.25। ਇਸ ਤਰ੍ਹਾਂ ਆਪਾਂ ਇਹਨਾਂ ਦੀ ਕਾਟਾਂ ਨੇ ਜਿਹੜੀਆਂ ਕਿ ਉਹ ਮਿਲਾ ਦੇਵਾਂਗੇ। ਇੱਧਰੋਂ ਆਪਾਂ ਨੂੰ ਕਟਿੰਗ ਕਰ ਦੇਵਾਂਗੇ। ਹਾਂਜੀ, ਮਾਫ ਕਰਨ, ਵਿੱਚ ਦੀ ਵੀਡੀਓ ਬੰਦ ਹੋ ਗਈ ਸੀਗੀ। ਜਿਹੜੀ ਆਪਾਂ ਨੇ ਆਹ ਲੰਬੀ ਪਲੋਈ ਆ, ਆਪਾਂ 6.75 ਲੈਣੀ ਆ। ਇੱਧਰ ਨੂੰ ਜਿਹੜਾ ਇਹਦਾ ਗੈਪ ਆਪਾਂ 2.25, 2.25 ਹੀ ਇੱਧਰ ਨੂੰ, 2.25 ਹੀ ਇੱਧਰ ਨੂੰ, ਤੇ ਆਪਾਂ ਨਿਸ਼ਾਨੀਆਂ ਲਾ ਦੇਣੀਆਂ। ਇੱਥੋਂ ਕੱਟ ਲਾ ਕੇ ਆਪਾਂ ਮਿਲਾ ਦੇਣਾ ਵਾ ਇਹਨੂੰ। ਤੇ ਜਿਹੜਾ ਆਪਣਾ ਬੈਕ ਸਾਈਡ ਵਾਲਾ ਗਲਾ ਉਹ ਆਪਾਂ 5.75 ਕੱਟਣਾ। ਐਸੇ ਤਰ੍ਹਾਂ ਹੀ ਆਪਾਂ ਇਹਦੀਆਂ ਨਿਸ਼ਾਨੀਆਂ ਨੇ ਜਿਹੜੀਆਂ ਉਹ ਮਿਲਾ ਦੇਣੀਆਂ ਨੇ। ਵੀਡੀਓ ਦੇਖਣ ਲਈ ਧੰਨਵਾਦ ਜੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।